ਪੂਰੇ punjab ਵਿੱਚ ਇਸ ਵਕਤ ਧੁੰਦ ਦਾ ਕਹਿਰ ਹੈਗਾ ਤੇ ਧੁੰਦ ਕਰਕੇ ਲਗਾਤਾਰ ਹਾਦਸੇ ਹੋ ਰਹੇ ਆ। ਤਸਵੀਰਾਂ ਤੁਸੀਂ ਦੇਖ ਰਹੇ ਹੋ ਅਬੋਹਰ ਦੇ ਸਰਕਾਰੀ ਹਸਪੀਟਲ ਦੀਆਂ, ਜਿੱਥੇ ਅਬੋਹਰ ਦੇ ਸ਼੍ਰੀ ਗੰਗਾਨਗਰ ਰੋਡ ਉੱਪਰ ਕਲਰਖੇੜਾ ਪਿੰਡ ਕੋਲ ਇੱਕ ਬਹੁਤ ਹੀ ਜ਼ਬਰਦਸਤ ਹਾਦਸਾ ਹੋਇਆ ਤੇ ਦੋ ਲੋਕ ਉਹਦੇ ਵਿੱਚ ਬੁਰੀ ਤਰ੍ਹਾਂ ਜ਼ਖਮੀ ਹੋ ਗਏ। NHI ਵੱਲੋਂ ਉਹਨਾਂ ਨੂੰ ਅਬੋਹਰ ਦੇ ਸਰਕਾਰੀ ਹਸਪੀਟਲ ਲਿਆਂਦਾ ਗਿਆ ਹੈ। ਉਹਨਾਂ ਦੀ ਕੀ ਹਾਲਾਤ ਆ, ਆਪਾਂ ਡਾਕਟਰ ਨਾਲ ਗੱਲਬਾਤ ਕਰਾਂਗੇ। ਇਹ ਵਿਅਕਤੀ ਕਿੱਥੋਂ ਦੇ ਹੈਗੇ ਆ, ਇਹ ਵੀ ਜਾਣਕਾਰੀ ਲਵਾਂਗੇ। ਐਂਬੂਲੈਂਸ ਦੇ ਜੋ ਲੋਕ ਡਰਾਈਵਰ ਵਗੈਰਾ ਪਹੁੰਚੇ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰਨੇ ਆ, ਜਾਣਦੇ ਆ ਹਾਦਸਾ ਹੋਇਆ ਕਿਵੇਂ। ਚਲੋ, ਕੀ ਨਾਮ ਹੈ ਜੀ ਤੁਹਾਡਾ?
ਚਾਨਣ ਸਿੰਘ ਜੀ।
ਤੁਸੀਂ ਜਿਹੜਾ ਮਰੀਜ਼ ਲੈ ਕੇ ਆਏ ਸੀਗੇ, ਹਾਦਸਾ ਹੋਇਆ ਕਿਵੇਂ?
ਇਹ ਸਰ ਜੀ ਸਾਨੂੰ 108 ਤੋਂ ਕਾਲ ਆਈ ਸੀਗੀ ਤੇ ਕੱਲਰ ਖੇੜੇ ਪਿੰਡ ਦੇ ਕੋਲ ਐਕਸੀਡੈਂਟ ਹੋਇਆ ਸੀਗਾ ਤੇ ਅਸੀਂ ਕੋਈ 20 ਕੁ ਮਿੰਟਾਂ ਦੇ ਵਿੱਚ ਉੱਥੇ ਪਹੁੰਚੇ ਜੀ।
ਜੀ।
ਪਹੁੰਚ ਕੇ ਪੇਸ਼ੈਂਟ ਦੇਖਿਆ, ਸੀਰੀਅਸ ਸੀ। ਦੋ ਪੇਸ਼ੈਂਟ ਸੀਗੇ, ਇੱਕ ਤਾਂ ਸਾਡੇ ਜਾਣ ਤੋਂ ਪਹਿਲਾਂ ਗੰਗਾਨਗਰ ਲੈ ਗਏ ਸੀਗੇ, ਦੂਸਰੇ ਪੇਸ਼ੈਂਟ ਅੰਗਰੇਜ਼ ਸਿੰਘ ਸੀ, ਇਹ ਮੁਕਤਸਰ ਸਾਈਡ ਦਾ ਹੈਗਾ ਉੱਧਰ ਦਾ, ਤੇ ਇਹਨਾਂ ਨੂੰ ਲੈ ਕੇ ਸਿਵਲ ਹਸਪੀਟਲ ਇੱਥੇ ਦਾਖਲ ਕਰਵਾਤਾ ਜੀ।
ਕਿਹਦੇ ਉੱਤੇ ਸਵਾਰ ਸੀਗੇ ਕਿ?
ਇਹ ਸਰ ਜੀ ਟੈਂਪੂ ਹੈਗਾ ਸੀਗਾ, ਕੋਈ ਟਰੱਕ ਦੇ ਨਾਲ ਐਕਸੀਡੈਂਟ ਹੋਇਆ ਟੈਂਪੂ ਦਾ ਜੀ।
ਕਾਰਨ ਫੋਗ ਹੀ ਸੀਗਾ ਜਾਂ ਕੋਈ ਹੋਰ ਕਾਰਨ ਰਿਹਾ?
ਹਾਂਜੀ?
ਕਾਰਨ ਧੁੰਦ ਹੀ ਸੀ ਜਾਂ ਕੋਈ ਹੋਰ ਕਾਰਨ ਰਿਹਾ?
ਧੁੰਦ ਹੀ ਸੀ, ਧੁੰਦ ਹੀ ਸੀ, ਧੁੰਦ ਕਾਰਨ ਹੀ ਇਹ ਐਕਸੀਡੈਂਟ ਹੋਇਆ ਹੈ।
ਠੀਕ। ਸਰ, ਕਿੰਨੇ ਕੁ ਪੇਸ਼ੈਂਟ ਇੱਥੇ ਆਏ ਸੀਗੇ, ਹਾਦਸਾ ਕਿਵੇਂ ਹੋਇਆ ਤੇ ਕਿਹਦੇ ਨਾਲ ਹੋਇਆ ਤੇ ਕੀ ਕੰਡੀਸ਼ਨ ਕੀ ਹੈ?
ਆਪਣੇ ਕੋਲ ਨਾ ਇੱਕ ਹੀ ਪੇਸ਼ੈਂਟ ਆਇਆ ਐਕਸੀਡੈਂਟ ਦਾ, ਅੰਗਰੇਜ਼ ਸਿੰਘ ਸਨ of Iqbal Singh, ਇਹ ਮੁਕਤਸਰ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਤੇ ਇਹ ਕਲਰ ਖੇੜੇ ਕੋਲੇ ਐਕਸੀਡੈਂਟ ਹੋਇਆ ਹੈ, ਆਟੋ ਰਿਕਸ਼ਾ ਤੇ ਕੈਂਟਰ ਦਾ ਕਹਿੰਦੇ ਆ। ਤੇ ਦੋ ਪੇਸ਼ੈਂਟ ਸੀ ਕਹਿੰਦੇ, ਪਰ ਆਪਣੇ ਕੋਲ ਇੱਕ ਹੀ ਪਹੁੰਚਿਆ ਅਜੇ ਤੱਕ।
ਕੀ ਨਾਮ ਹੈ ਜੀ ਉਹਨਾਂ ਦਾ?
ਪੇਸ਼ੈਂਟ ਦਾ ਨਾਮ ਅੰਗਰੇਜ਼ ਸਿੰਘ।
ਕਿਸ ਤਰ੍ਹਾਂ ਦੇ ਹਾਲਾਤ ਕੀ ਨੇ?
ਹਾਲਤ ਸੀਰੀਅਸ ਹੈ ਤੇ ਆਪਾਂ ਰੈਫਰ ਕਰ ਰਹੇ ਹਾਂ ਕਿਉਂਕਿ ਇਹਦੀ ਦੋਨੇ ਲੱਤਾਂ ਟੁੱਟੀਆਂ ਹੋਈਆਂ, ਦੋਨੇ ਹੱਥਾਂ ਤੇ ਸੱਟ ਹੈ ਤੇ ਹੈਡ ਇੰਜਰੀ ਵੀ ਹੈ।
ਕਿੱਥੇ ਜਾ ਰਹੇ ਸੀ?
ਇਹ ਜਾ ਰਹੇ ਸੀ ਗੰਗਾਨਗਰ ਜਾ ਰਹੇ ਸੀ ਕਹਿੰਦੇ।
ਆਏ ਮੁਕਤਸਰੋਂ ਸੀ?
ਹਾਂਜੀ।
ਧੁੰਦ ਦਾ ਮੌਸਮ ਆ ਗਿਆ ਦੋਸਤੋ, ਤੇ ਨਾਲ ਹੀ ਤੁਹਾਨੂੰ ਸਾਵਧਾਨੀਆਂ ਵੀ ਵਰਤਣੀਆਂ ਪੈਣਗੀਆਂ ਕਿ ਆਪਾਂ ਜੋ ਸੜਕਾਂ ਦੇ ਉੱਪਰ ਸਾਧਨ ਚਲਾਉਂਦੇ ਹਾਂ ਤਾਂ ਸਾਧਨ ਚਲਾਉਂਦੇ ਹੋਏ ਆਪਾਂ ਨੂੰ ਬੇਹੱਦ ਸਾਵਧਾਨੀਆਂ ਦੀ ਲੋੜ ਹੈਗੀ ਹੈ, ਕਿਉਂਕਿ ਇਸ ਵਾਰ ਸਮੇਂ ਤੋਂ ਪਹਿਲਾਂ ਜਿਹੜੀਆਂ ਧੁੰਦ ਆਉਣੀ ਸ਼ੁਰੂ ਹੋ ਗਈ ਹੈ। ਫੋਗ ਦੇ ਨਾਲ ਸਮੋਗ ਦਾ ਮਿਸ਼ਰਣ ਹੋ ਗਿਆ, ਜਿਹਦੇ ਕਰਕੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਹੋ ਰਹੀ ਹੈ। ਰਿਕੁਐਸਟ ਹੈ ਦੋਸਤੋ, ਵਾਹਨ ਚਲਾਉਂਦੇ ਹੋਏ ਆਪਣਾ ਧਿਆਨ ਰੱਖੋ, ਦੂਸਰਿਆਂ ਦਾ ਵੀ ਧਿਆਨ ਰੱਖੋ ਤੇ ਸੇਫ ਹੋ ਕੇ ਚਲੋ, ਟ੍ਰੈਫਿਕ ਨਿਯਮਾਂ ਦਾ ਪਾਲਣ ਕਰੋ। ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।